ਬੈਠੋ ਬੈਠੋ, ਤੁਹਾਡੇ ਵਾਸਤੇ ਨੇ। ਦੋ ਮੰਜੇ ਤੋੜਤੇ ਇਦੂੰ ਪਹਿਲਾਂ ਇਹਨਾਂ ਨੇ, ਹੈਂ? ਦੋ ਮੰਜੇ ਤੋੜਤੇ, ਤੀਜਾ ਮੰਜਾ ਫੇਰ। ਅੱਛਾ, ਇਹਦੇ ਤੇ ਹੁਣ ਇਹ ਪੂਰੇ ਨਹੀਂ ਆਉਂਦੇ ਚਾਰ ਜਣੇ, ਇਹ ਚਾਰ ਨੇਗੇ। ਤੇ ਅੱਜ ਕਰੂੰਗੀ ਉਹਨਾਂ ਨੂੰ ਫੋਨ, ਮੰਜੇ ਵਾਲਿਆਂ ਨੂੰ, ਮੰਜਾ ਭਰਾ ਕੇ ਦਿੰਦੇ ਆ ਇਹਨਾਂ ਨੂੰ। ਇਹਨਾਂ ਨੂੰ ਆਦਤ ਹੀ ਨਹੀਂ ਹੈਗੀ ਨੀਚੇ ਬੈਠਣ ਦੀ, ਹੈਂ? ਇੰਨੇ ਲਾਡਾਂ ਚਾਵਾਂ ਨਾਲ ਪਾਲੇ ਹੋਏ ਨੇ ਇਹ, ਹੈਨਾ? ਇਹਨਾਂ ਦੀ ਨਾ ਮਾਂ ਖੋ ਗਈ ਤੀ। ਚੱਲ ਪਤਾ ਨਹੀਂ ਸਾਡੀ ਗਲਤੀ ਹੋ ਗਈ, ਪਤਾ ਨਹੀਂ ਬਈ ਉਹਨਾਂ ਦੀ ਗਲਤੀ ਹੋ ਗਈ। ਅਸੀਂ ਇੱਕ ਫੇਸ ਛੱਡ ਕੇ ਆਏ ਸੀ ਉਹਨੂੰ ਸਰਜਰੀ ਵਾਸਤੇ, ਨਸਬੰਦੀ ਵਾਸਤੇ। ਤਾਂ ਜਿੱਦੇ ਅਸੀਂ ਲੈਣ ਗਏ, ਉਹ ਕਹਿੰਦੇ ਵੀ 5-7 ਦਿਨਾਂ ਨੂੰ ਲੈ ਜਿਓ, ਉਹ ਉੱਥੇ ਹੀ ਰੱਖਦੇ ਨੇਗੇ। ਜਦੋਂ ਅਸੀਂ ਲੈਣ ਗਏ ਤਾਂ ਉੱਥੇ ਹੈ ਨਾ। ਤਾਂ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਤਾਂ ਲੱਭ ਕੇ ਦਿਓ ਵੀ ਇਹਨਾਂ ਦੇ ਛੋਟੇ ਛੋਟੇ ਦੇ ਬੱਚੇ ਨੇਗੇ। ਫਿਰ ਬਈ ਉਹਨਾਂ ਨੇ ਵੀ ਲੱਭੀ, ਅਸੀਂ ਨੇ ਵੀ ਕੋਈ 2-3 ਮਹੀਨੇ ਲੱਭਦੇ ਰਹੇ। ਉਹ ਜਿੱਥੋਂ ਨਾ ਚੱਕਦੇ ਨੇਗੇ ਸਟਰੀਟ ਡੌਗ, ਨਸਬੰਦੀ ਕਰਕੇ ਉੱਥੇ ਹੀ ਛੱਡ ਦਿੰਦੇ ਨੇਗੇ। ਤੇ ਉਹ ਉਹਨਾਂ ਦੇ ਨਾਲ ਹੀ ਕਿਤੇ ਤਾਰ ਆਏ। ਫੇਰ ਅਸੀਂ ਇਹਨਾਂ ਨੂੰ ਨਹੀਂ ਛੱਡਿਆ ਹੈਗਾ। ਇਹਨਾਂ ਨੂੰ ਬੜੇ ਪਿਆਰ ਨਾਲ ਆਪਣੇ ਬੱਚਿਆਂ ਦੀ ਤਰ੍ਹਾਂ ਪਾਲਿਆ ਗਾ। ਤੇ ਹੁਣ ਜਿੰਨਾ ਚਿਰ ਵੀ ਵਿਚਾਰੇ ਇਹ ਜਿਉਣਗੇ, ਇਹਨਾਂ ਨੂੰ ਅਸੀਂ ਆਪਣੇ ਨਾਲ ਹੀ ਰੱਖਣਾ ਗਾ, ਹਨਾ। ਇਹ ਚਾਰ ਨੇਗੇ, ਦੋ ਕਿਤੇ ਘੁੰਮਣ ਗਏ ਹੋਏ ਨੇਗੇ, ਇਹ ਦੋ ਇਹ ਆ ਗਏ। ਇਹਨਾਂ ਦਾ ਖਾਣਾ ਪੀਣਾ, ਸੌਣ ਦਾ, ਰਹਿਣ ਦਾ, ਗਰਮੀ ਸਰਦੀ ਦਾ, ਇਹਨਾਂ ਨੇ ਕਿੱਥੇ ਪੈਣਾ ਸੌਣਾ, ਤੋ ਪੱਖਾ ਲਾ ਕੇ ਦਿੰਦੇ ਆ ਗਰਮੀਆਂ 'ਚ, ਸਰਦੀਆਂ 'ਚ ਇਹਨਾਂ ਨੂੰ ਕੰਬਲ ਵਿਛਾ ਕੇ, ਮੰਜੇ ਡਾਹ ਕੇ, ਇੰਨੀ ਇਹਨਾਂ ਦੀ ਬਸ ਆਪਣੇ ਬੱਚਿਆਂ ਦੀ ਤਰ੍ਹਾਂ ਪਰਵਰਿਸ਼ ਕਰਦੇ ਆ। ਜਿੰਨਾ ਚਿਰ ਜਿਉਣਗੇ ਨਾ, ਓਨਾ ਚਿਰ ਅਸੀਂ ਇਹਨਾਂ ਨੂੰ ਇੱਦਾਂ ਹੀ ਰੱਖਣਾ, ਇੰਨੇ ਪਿਆਰ ਨਾਲ ਰੱਖਣਾ ਗਾ, ਹਨਾ। ਕਿਉਂਕਿ ਸਾਨੂੰ ਆਇਆ ਵੀ ਪਤਾ ਨਹੀਂ ਸਾਡੇ ਤੋਂ ਗਲਤੀ ਹੋ ਗਈ, ਇਹਦੀ ਮਾਂ ਖੋ ਗਈ, ਹਨਾ। ਗਲਤੀ ਤਾਂ ਅਸੀਂ ਨਹੀਂ ਕਰੀ ਤੀ, ਅਸੀਂ ਤਾਂ ਭਲਾ ਹੀ ਕਰਿਆ ਤੀ ਵੀ ਵਿਚਾਰੀ ਦੀ ਨਸਬੰਦੀ ਹੋ ਜੂ, ਰੋਜ਼ ਸੂਈ ਜਾਂਦੀ ਤੀ।